Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹਿਰ ਦੇ ਤਿਬੜੀ ਰੋਡ ਤੇ ਬਣ ਰਹੇ ਭਾਈ ਲਾਲੋ ਚੌਂਕ ਨੂੰ ਲੈ ਕੇ ਨਗਰ ਕੌਂਸਲ ਅਤੇ ਪ੍ਰਸ਼ਾਸਨ ਦੇ ਵਿੱਚ ਚੱਲ ਰਿਹਾ ਵਿਵਾਦ ਖਤਮ ਹੋ ਗਿਆ ਹੈ। ਦੇਰ ਸ਼ਾਮ ਜਦੋਂ ਇਹ ਚੌਂਕ ਤੁੜਵਾਇਆ ਜਾ ਰਿਹਾ ਸੀ ਤਾਂ ਸ਼ਹਿਰ ਵਿੱਚ ਕਈ ਅਫਵਾਹਾਂ ਫੈਲਣੀਆਂ ਸ਼ੁਰੂ ਹੋ ਗਈਆਂ, ਪਰ ਨਗਰ ਕੌਂਸਲ ਪ੍ਰਧਾਨ ਬਲਜੀਤ ਸਿੰਘ ਪਾਹੜਾ ਨੇ ਇਹਨਾਂ ਅਫਵਾਹਾਂ ਤੇ ਵਿਰਾਮ ਲਗਾ ਦਿੱਤਾ ਹੈ ਅਤੇ ਕਿਹਾ ਕਿ ਉਹਨਾਂ ਦੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ ਅਤੇ ਹੁਣ ਆਪਸੀ ਸਹਿਮਤੀ ਨਾਲ ਚੌਂਕ ਬਣਾਇਆ ਜਾਏਗਾ। ਉਹਨਾਂ ਕਿਹਾ ਕਿ ਇਸ ਚੌਂਕ ਦਾ ਨਵਾਂ ਡਿਜ਼ਾਈਨ ਤਿਆਰ ਕਰ ਲਿਆ ਗਿਆ ਹੈ ਅਤੇ ਚੌਂਕ ਦੇ ਚਾਰੋਂ ਪਾਸੇ ਡਿਵਾਈਡਰ ਬਣਾਉਣ ਦੇ ਨਾਲ-ਨਾਲ ਲਾਈਟਾਂ ਵੀ ਲਗਾਈਆਂ ਜਾਣਗੀਆਂ ਤਾਂ ਜੋ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਮਿਲ ਸਕੇ। ਉੱਥੇ ਹੀ ਉਹਨਾਂ ਨੇ ਕੂੜੇ ਦੀ ਸਮੱਸਿਆ ਤੇ ਵੀ ਕਿਹਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਲਦੀ ਹੀ ਕੂੜਾ ਸੁੱਟਣ ਲਈ ਨਵਾਂ ਡੰਪ ਮੁਹੱਈਆ ਕਰਵਾਉਣ ਦਾ ਵਿਸ਼ਵਾਸ ਦਿਵਾਇਆ ਗਿਆ ਹੈ। ਫਿਲਹਾਲ ਕੂੜਾ ਨਗਰ ਕੌਂਸਲ ਵੱਲੋਂ ਆਪਣੇ ਤੌਰ ਤੇ ਸੁੱਟਣ ਦੇ ਇੰਤਜ਼ਾਮ ਕਰ ਲਏ ਗਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਆਪਣੇ ਅ, ਕੋਈ ਚੌਂਕ ਨਹੀਂ ਤੋੜਿਆ ਗਿਆ। ਇਹਦੀ ਆਪਣੇ ਅ, ਜ਼ਿਲ੍ਹਾ ਪ੍ਰਸ਼ਾਸਨ ਨਾਲ ਅਤੇ ਬੀ ਐਂਡ ਆਰ ਦੇ ਅਧਿਕਾਰੀਆਂ ਨਾਲ, ਨਗਰ ਕੌਂਸਲ ਦੇ ਮੇਰੇ ਅਧਿਕਾਰੀ ਸਾਰੇ, ਮੈਂ ਵੀ ਏ ਡੀ ਸੀ ਸਾਹਿਬ ਨੂੰ ਬੈਠ ਕੇ ਮੀਟਿੰਗ ਕੀਤੀ ਹੈ। ਉਹਨਾਂ ਨਾਲ ਸਾਰਿਆਂ ਨਾਲ ਇਹ ਡਿਸਕਸ ਹੋਇਆ, ਮੇਨ ਤੇ ਟ੍ਰੈਫਿਕ ਦਾ ਇਸ਼ੂ ਸੀ। ਕੁਝ ਟੈਕਨੀਕਲ ਪੁਆਇੰਟ ਉਹਨਾਂ ਨੇ ਆਪਣੇ ਰੱਖੇ, ਕੁਝ ਅਸੀਂ ਰੱਖੇ ਆ ਤੇ ਉਹਨੂੰ ਸਾਰਾ ਰੀਡਿਜ਼ਾਈਨ ਕੀਤਾ ਵਾ। ਸੋ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਕੁਝ ਮੀਡੀਆ ਪਰਸਨ ਵੀ ਜਿਹੜੇ ਆ ਉਹ ਇਹਨੂੰ ਹੋਰ ਤਰੀਕੇ ਦੇ ਨਾਲ ਲਗਾਉਣਾ ਚਾਹੁੰਦੇ ਨੇ। ਸੋ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਹੈ। ਨਗਰ ਕੌਂਸਲ ਕੰਮ ਕਰ ਰਹੀ ਆ। ਜੋ ਚੰਗੀ ਜਿਹੜੀਆਂ ਚੰਗੇ ਚੰਗੀ ਉਹਨਾਂ ਨੇ ਕੋਈ ਸਲਾਹਾਂ ਦਿੱਤੀਆਂ, ਉਹ ਵੀ ਵਿੱਚ ਪਾਈਆਂ, ਕੋਈ ਅਸੀਂ ਦਿੱਤੀਆਂ, ਤੇ ਉਹ ਸਾਰਾ ਹੀ ਐਮੀਕੇਬਲ ਬੈਠ ਕੇ ਉਹਨੂੰ ਰੀਡਿਜ਼ਾਈਨ ਕੀਤਾ ਤੇ ਕੰਮ ਜਿਹੜਾ ਉਹ ਚੱਲ ਰਿਹਾ ਵਾ। ਆਪਣੇ ਡਿਵਾਈਡਰਾਂ ਦਾ ਕੰਮ ਵੀ ਚੱਲ ਰਿਹਾ ਨਾਲ, ਤਾਂ ਜੋ ਲੋਕਾਂ ਦਾ ਜਦੋਂ ਲੋਕ ਹਿੱਤ ਨੂੰ ਮੁੱਖ ਦੇ ਮੁੱਖ ਰੱਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਜਿਹੜਾ ਸਹਿਯੋਗ ਕੀਤਾ, ਅਸੀਂ ਵੀ ਕੀਤਾ ਤੇ ਉਹਨੂੰ ਰੀਡਿਜ਼ਾਈਨ ਕਰਕੇ ਉਹਨੂੰ ਦੁਬਾਰਾ ਚੌਂਕ ਜਿਹੜਾ ਉਹ ਬਣਾ ਰਹੇ। ਸੋ ਮੇਨ ਜਿਹੜਾ ਮੋਟਿਵ ਆ, ਮੇਨ ਮੋਟਿਵ ਇਹ ਆ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਹੱਲ ਹੋਣੀ ਚਾਹੀਦੀ ਆ। ਸੋ ਇੱਥੋਂ ਦੇ ਮੈਂ ਖਾਸ ਕਰਕੇ ਦੁਕਾਨਦਾਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅਨਕਰੋਚਮੈਂਟ ਖੁਦ ਜਿਹੜੀ ਆ ਪਿੱਛੇ ਕੀਤੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਕਿ ਉਹਨਾਂ ਨੇ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਆਪ ਜਿਹੜੀ ਆ ਦੁਕਾਨਾਂ ਜਿਹੜੀ ਕੂੜੇ ਦੀ ਵੀ ਉਹਨਾਂ ਨਾਲ ਬੈਠ ਕੇ ਬੜੀ ਲੰਮੀ ਡਿਸਕਸ ਡਿਸਕਸ਼ਨ ਹੋਈ ਹੈ ਤੇ ਮੈਂ ਫਿਲਹਾਲ ਕੁਝ ਕੁਝ ਦਿਨਾਂ ਲਈ ਜਿਹੜਾ ਪ੍ਰਬੰਧ ਜਿਹੜਾ ਪ੍ਰਾਈਵੇਟ ਫੇਰ ਮੈਂ ਕਰ ਚੁੱਕਾ ਤੇ ਉਹਨਾਂ ਨੇ ਇਹ ਵੀ ਵਿਸ਼ਵਾਸ ਦਵਾਇਆ ਕਿ ਕੂੜੇ ਦਾ ਵੀ ਤੁਹਾਡਾ ਜਲਦ ਜਿਹੜਾ ਪ੍ਰਬੰਧ ਕਰਕੇ ਤੁਹਾਨੂੰ ਜਗ੍ਹਾ ਜਿਹੜੀ ਆ ਕੋਈ ਪ੍ਰੋਵਾਈਡ ਕਰਾਉਂਦੇ ਆ, ਕਿਉਂਕਿ ਅ, ਜਿਹੜੀ ਗ੍ਰਾਂਟ ਸਾਡੇ ਕੋਲ ਹੈਗੀ ਆ, ਜਦੋਂ ਪ੍ਰੋਜੈਕਟ ਲੱਗੂਗਾ ਤੇ ਸਾਰੇ ਕੂੜੇ ਦਾ ਸੱਤਰ ਤੋਂ ਅੱਸੀ ਪਰਸੈਂਟ ਕੂੜੇ ਦਾ ਜਿਹੜਾ ਮਸਲਾ ਹੱਲ ਹੋ ਜਾਏਗਾ।
ਹੁਣ ਕੀ?
ਨਹੀਂ, ਉਹ ਅਜੇ ਗੱਲਬਾਤ ਕਰ ਰਹੇ ਆ ਪ੍ਰਸ਼ਾਸਨ। ਜਿੱਥੇ ਵੀ ਦੇਣਗੇ ਸਾਨੂੰ ਜਗ੍ਹਾ, ਅਸੀਂ ਉੱਥੇ ਅ, ਅ, ਪੈਸੇ ਲਗਾ ਕੇ ਉਹਨੂੰ ਪ੍ਰੋਪਰ ਪ੍ਰੋਸੈਸਿੰਗ ਪਲਾਂਟ ਲਗਾਵਾਂਗੇ।
ਠੀਕ।